ਹਰ ਸਾਲ ਦੀ ਤਰ੍ਹਾਂ ਕਲਾਥ ਮਰਚੈਂਟ ਐਸੋਸੀਏਸ਼ਨ ਫਗਵਾੜਾ ਵੱਲੋਂ ਤਿੰਨ ਦਿਨਾਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਇਹ ਤਿੰਨ ਦਿਨ ਸਤਾਈ, ਅਠਾਈ ਤੇ ਉਨੱਤੀ ਦਿਨ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਤਿੰਨ ਦਿਨ ਕੱਪੜੇ ਦੀਆਂ ਸਾਰੀਆਂ ਦੁਕਾਨਾਂ ਫਗਵਾੜਾ ਵਿੱਚ ਬੰਦ ਰਹਿਣਗੀਆਂ। ਜੇਕਰ ਤੁਸੀਂ ਵੀ ਫਗਵਾੜਾ ਦੇ ਬਾਜ਼ਾਰਾਂ ਵਿੱਚ ਸ਼ਾਪਿੰਗ ਕਰਨਾ ਚਾਹੁੰਦੇ ਹੋ, ਕੋਈ ਕੱਪੜਾ ਖਰੀਦਣਾ ਚਾਹੁੰਦੇ ਹੋ, ਤਾਂ ਇਹ ਤਿੰਨ ਦਿਨ ਤੋਂ ਪਹਿਲਾਂ ਆਪਣੀ ਖਰੀਦਦਾਰੀ ਕਰ ਲਓ। ਦੇਖੋ ਕੀ ਕਿਹਾ ਕਲਾਥ ਮਰਚੈਂਟ ਐਸੋਸੀਏਸ਼ਨ ਫਗਵਾੜਾ ਦੇ ਪ੍ਰਧਾਨ ਅਸ਼ੋਕ ਕੁਲਥਮ ਨੇ। ਜੇਕਰ ਤੁਸੀਂ ਹਾਲੇ ਤੱਕ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਨੂੰ ਮਿਲਦੀਆਂ ਰਹਿਣ।
ਹਰ ਸਾਲ ਦੀ ਤਰ੍ਹਾਂ ਕਲੌਥ ਮਰਚੈਂਟ ਐਸੋਸੀਏਸ਼ਨ ਵੱਲੋਂ ਗਰਮੀਆਂ ਦੀਆਂ ਛੁੱਟੀਆਂ ਲਈ ਤਿੰਨ ਦਿਨ ਮਾਰਕੀਟ ਬੰਦ ਕੀਤੀ ਜਾਂਦੀ ਹੈ। ਸੋ ਉਸ ਤਹਿਤ ਲੜੀ ਦੇ ਤਹਿਤ ਇਸ ਵਾਰ ਵੀ ਸਤਾਈ, ਅਠਾਈ, ਉਨੱਤੀ ਜੂਨ ਦਿਨ ਸ਼ੁੱਕਰ, ਸ਼ਨੀ ਤੇ ਐਤਵਾਰ ਨੂੰ ਕੱਪੜੇ ਦੀਆਂ ਸਾਰੀਆਂ ਦੁਕਾਨਾਂ, ਜੋ ਕਿ ਬੰਗਾ ਰੋਡ ਦੀਆਂ, ਬਾਜ਼ਾਰ ਬੰਸਾਂ ਦੀਆਂ, ਗਊਸ਼ਾਲਾ ਰੋਡ ਦੀਆਂ ਔਰ ਗੁਰੂ ਨਾਨਕ ਮਾਰਕੀਟ ਦੀਆਂ, ਭਗਵਾਨ ਵਾਲਮੀਕੀ ਚੌਂਕ ਦੀਆਂ, ਇਹ ਸਾਰੀਆਂ ਜਿਹੜੀਆਂ ਕਲੌਥ ਮਰਚੈਂਟ ਐਸੋਸੀਏਸ਼ਨ ਫਗਵਾੜਾ ਦੇ ਵਿੱਚ ਕੱਪੜੇ ਦੀਆਂ ਦੁਕਾਨਾਂ ਆਉਂਦੀਆਂ ਨੇ, ਉਹ ਬੰਦ ਰਹਿਣਗੀਆਂ। ਸੋ ਮੈਂ ਗਾਹਕਾਂ ਨੂੰ ਬੇਨਤੀ ਕਰਦਾ ਹਾਂ ਵੀ ਜਿਨ੍ਹਾਂ ਨੇ ਵੀ ਕੋਈ ਬਾਜ਼ਾਰ ਦੇ ਵਿੱਚ ਆ ਕੇ ਕੱਪੜੇ ਦੀ ਸ਼ਾਪਿੰਗ ਕਰਨੀ ਹੈ, ਸੋ ਉਹ ਇਹਨਾਂ ਤਰੀਕਾਂ ਤੋਂ ਪਹਿਲਾਂ ਆ ਕੇ ਬਾਜ਼ਾਰ ਦੇ ਵਿੱਚ ਸ਼ਾਪਿੰਗ ਕਰਨ, ਜਿਹੜਾ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਾ ਆਵੇ। ਮੈਂ ਇੱਕ ਵਾਰ ਤੋਂ ਫੇਰ ਦੁਹਰਾਉਂਦਾ ਹਾਂ, ਸਤਾਈ, ਅਠਾਈ, ਉਨੱਤੀ ਜੂਨ ਦਿਨ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਤਿੰਨ ਦਿਨ ਕੱਪੜੇ ਦੀਆਂ ਦੁਕਾਨਾਂ ਫਗਵਾੜੇ ਦੀਆਂ ਬੰਦ ਰਹਿਣਗੀਆਂ।